ਸੰਮਤ ਪੰਦਰਾਂ ਸੌ ਤੇਤੀ ਮੱਘਰ ਸੁਦੀ ਸੱਤਵੀਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਪਾਂਧੇ ਗੋਪਾਲ ਪ੍ਰਤੀ ਸ਼ਬਦ ਸੁਣਾਇਆ। ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹਿ ਕਸ ਮੁਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲਿਖਾਰੀ ਗੁਰਪਛ ਲਿਖ ਵਿਚਾਰ। ਲਿਖ ਨਾਮ ਸਲਾਹਾ ਲਿਖ ਲਿਖ ਅੰਤ ਨ ਪਾਰਾਵਾਰ, ਬਾਬਾ ਇਹੋ ਲੇਖਾ ਲਿਖ ਜਾਣ ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚ ਸੱਚਾ ਨਿਸ਼ਾਨ। ਰਹਾਉ। ਤਾਂ ਬਾਬੇ ਨਾਨਕ ਜੀ ਆਖਿਆ, ਪਾਂਧਾ ਜੀ, ਹੋਰ ਪੜ੍ਹਨਾ ਸੁਣਨਾ ਸਭ ਬਾਦ ਹੈ, ਪੜ੍ਹਨਾ ਇਹ ਸਾਰ ਹੈ। ਇਸ ਜੋ ਸੰਸਾਰ ਕਾ ਪੜ੍ਹਨਾ ਹੈ ਸੋ ਐਸਾ, ਜੋ ਮਸ ਦੀਵੇ ਕੀ ਕਾਗਤ ਸਨੀਕਾ, ਕਲਮ ਕਨੇਕੀ ਮਨ ਲਿਖਣਹਾਰਾ ਲਿਖਿਆ। ਸੋ ਕਿਆ ਲਿਖਿਆ ਮਾਇਆ ਜੰਜਾਲ, ਲਿਖਿਆ ਜਿਸ ਲਿਖਣੇ ਕਰ ਇਸ ਨੂੰ ਬੰਧਨ ਪੈਂਦੇ ਹਨ, ਵਿਕਾਰ ਉਪਜਦੇ ਹਨ। ਅਰ ਉਹ ਜੋ ਸੱਚ ਕਾ ਲਿਖਣਾ ਹੈ ਸੋ ਐਸਾ ਹੈ ਜੋ ਮਾਇਆ ਮੋਹ ਜਾਲ ਕਰ ਮਸ ਕਰੀਏ। ਇਸਕੇ ਅੰਤਰ ਜੋ ਭਾਉ ਪ੍ਰੀਤ ਹੈ ਸੋ ਕਲਮ ਕਰੀਏ। ਨਿਰਮਲ ਜੋ ਮਤ ਹੈ ਸ਼ੁਭ ਵਿਚਾਰ ਵਾਲੀ ਸੋ ਕਾਗਦ ਕਰੀਏ। ਸੰਤਾਂ ਗੁਰਾਂ ਨੂੰ ਪੁੱਛ ਕੇ ਵਿਚਾਰ ਕਰ ਲਿਖੀਏ। ਕਿਆ ਲਿਖੀਏ? ਪਰਮੇਸ਼ਰ ਕਾ ਨਾਮ ਲਿਖੀਏ, ਭਗਵੰਤ ਕੀ ਉਪਮਾ ਲਿਖੀਏ, ਜਿਸ ਲਿਖਣੇ ਕਰ ਸਭ ਵਿਕਾਰ ਮਿਟ ਜਾਣ ਅਰ ਤਨ ਮਨ ਸੁਖੀ ਹੋਏ। ਉਸ ਭਗਵੰਤ ਕਾ ਪਾਰਾਵਾਰ ਨਹੀਂ ਪਾਇਆ ਜਾਂਦਾ। ਪਰਮੇਸ਼ਵਰ ਦੇ ਗੁਣ ਬੇਅੰਤ ਹਨ। ਸੋ ਪਾਂਧਾ ਜੀ, ਇਹ ਸਾਨੂੰ ਪੜ੍ਹਨਾ ਹੱਛਾ ਜੇ ਤੂੰ ਪੜ੍ਹਿਆ ਹੈ ਤਾਂ ਸਾਨੂੰ ਪੜ੍ਹਾਓ, ਨਹੀਂ ਤਾਂ ਨਾ ਪੜ੍ਹਾਓ। ਸੁਣੋ ਪਾਂਧਾ ਜੀ, ਜਹਾਂ ਇਹ ਤੈਸਾ ਜੀਉ ਜਾਵੇਗਾ ਪਰਲੋਕ ਵਿਖੇ, ਤਹਾਂ ਇਹ ਪੜ੍ਹਨਾ ਪਰਮੇਸ਼ਵਰ ਕਾ ਨਾਮ ਕਾ ਜਸ ਤੇਰੇ ਹੱਥ ਮੇ ਨਿਸ਼ਾਨ ਹੋਵੇਗਾ, ਤਾਂ ਤੇਰੇ ਨਜ਼ਦੀਕ ਜਮਦੂਤ ਨਾ ਆਵੇਗਾ। ਤਾਂ ਪਾਂਧੇ ਕਿਹਾ, ਨਾਨਕ ਜੀ, ਇਹ ਬਾਤਾਂ ਤਾਂ ਕਿੱਥੋਂ ਸੁਣੀਆਂ ਹਨ? ਅਜੇ ਤਾਂ ਤੂੰ ਬਾਲਕ ਹੈ, ਪੜ੍ਹਨੇ ਆਇਆ ਹੈ। ਇਹ ਨਾਨਕ ਜੀ, ਜੋ ਪਰਮੇਸ਼ਵਰ ਕਾ ਨਾਮ ਜਪਦੇ ਹਨ ਉਨਕੋ ਕਿਆ ਫਲ ਪ੍ਰਾਪਤ ਹੋਤਾ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਪੌੜੀ ਆਖੀ। ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿਕੇ ਨਿਕਲਹਿ ਜਿਨ ਮਨ ਸੱਚਾ ਨਾਉ। ਕਰਮ ਮਿਲੇ ਤਾਂ ਪਾਈਏ ਨਾਹੀ ਗੱਲੀ ਵਾਉ ਦੁਆਉ। ਗੁਰੂ ਨਾਨਕ ਜੀ ਆਖਿਆ, ਹੇ ਪਾਂਧਾ, ਜਹਾਂ ਜੀਵ ਜਾਵੇਗਾ ਤਹਾਂ ਪਰਮੇਸ਼ਰ ਕੇ ਨਾਮ ਜਪਨੇ ਕਾ ਤੇਰੇ ਪਾਸ ਪੁੰਨ ਹੋਵੇਗਾ, ਤਹਾਂ ਤੇਰਾ ਆਦਰ ਹੋਵੇਗਾ, ਸਦਾ ਖੁਸ਼ੀਆਂ ਹੋਵਣਗੀਆਂ, ਵੱਡਾ ਆਨੰਦ ਹੋਵੇਗਾ, ਵੱਡੇ ਮੰਗਲ ਹੋਣਗੇ, ਸਰਬ ਸੁਖ ਨਿਧਾਨ ਪ੍ਰਾਪਤ ਹੋਣਗੇ। ਜਿਨ੍ਹਾਂ ਮਨ ਕਰ ਪਰਮੇਸ਼ਰ ਕਾ ਨਾਮ ਸਿਮਰਿਆ ਹੈ ਤਿਨ ਕਾ ਦਰਗਹਿ ਮੇ ਵੱਡਾ ਪ੍ਰਤਾਪ ਹੋਵੇਗਾ। ਅਰ ਗੱਲਾਂ ਕਰਕੇ ਪਰਮੇਸ਼ਰ ਨਹੀਂ ਪਾਈਦਾ। ਜਦ ਪਰਮੇਸ਼ਵਰ ਦੀ ਕਿਰਪਾ ਹੋਵੇਗੀ ਤਦ ਭਜਨ ਵਿਖੇ ਮਨ ਲੱਗਦਾ ਹੈ। ਇਹ ਬਾਤ ਸੁਣਕਰ ਪਾਂਧਾ ਹੈਰਾਨ ਹੋ ਗਿਆ। ਫਿਰ ਪਾਂਧੇ ਆਖਿਆ, ਹੇ ਨਾਨਕ ਜੀ, ਇੱਕ ਪਰਮੇਸ਼ਵਰ ਦਾ ਨਾਮ ਲੈਂਦੇ ਹਨ, ਤਿਨ ਕੋ ਕੋਈ ਜਾਤਨਾ ਜਾਣਤਾ ਨਹੀਂ, ਤਿਨ ਕੋ ਰੋਟੀ ਕੱਪੜਾ ਵੀ ਨਹੀਂ ਜੁੜਤਾ, ਅਰ ਇੱਕ ਪਾਤਸ਼ਾਹੀਆਂ ਕਰਕੇ।
ਕਰਦੇ ਹੈ ਅਰ ਸੁਖ ਭੋਗਤੇ ਹੈ ਤੇ ਪਰਮੇਸ਼ਵਰ ਨੂੰ ਜਾਣਤੇ ਵੀ ਨਹੀਂ, ਤੇਹਾ ਕੌਣ ਹਵਾਲ ਉਨਕਾ ਹੋਵੇਗਾ? ਜੋ ਪਾਤਸ਼ਾਹੀਆਂ ਕਰਦੇ ਹਨ ਤੇ ਪਰਮੇਸ਼ਵਰ ਪਾਸੋਂ ਡਰਦੇ ਨਹੀਂ, ਉਨਕਾ ਬਿਰਤਾਂਤ ਕਹੋ ਜੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੀਜੀ ਪੌੜੀ ਆਖੀ। ਇਕ ਆਵੇ ਇਕ ਜਾਏ, ਉਠ ਰਖੀਐ ਨਾਮ ਸਲਾਰ, ਇਕ ਉਪਾਇ ਮੰਗਤੇ ਇਕਨਾ ਵੱਡੇ ਦਰਬਾਰ। ਅੱਗੇ ਗਿਆ ਜਾਣੀਏ ਵਿਣ ਨਾਵੇਂ ਬੇਕਾਰ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਖਿਆ, ਸੁਣੋ ਪਾਂਧਾ ਜੀ, ਇੱਕ ਆਵਦੇ ਹਨ, ਇੱਕ ਜਾਂਦੇ ਹਨ, ਇੱਕ ਸ਼ੈਨ ਹਨ, ਇੱਕ ਪਾਤਸ਼ਾਹ ਹਨ। ਇਹਨਾਂ ਕਰਕੇ ਇੱਕ ਉਹਨਾਂ ਦੇ ਦਰਵਾਜ਼ੇ ਉੱਪਰ ਭਿੱਖਿਆ ਮੰਗ ਮੰਗ ਖਾਂਦੇ ਹਨ। ਪਾਂਧਾ ਜੀ, ਜੋ ਇਹਾਂ ਪਾਤਸ਼ਾਹੀਆਂ ਕਰਦੇ ਹਨ ਅਰ ਸੁਖ ਭੋਗਦੇ ਹਨ ਅਰ ਪਰਮੇਸ਼ਰ ਨਹੀਂ ਜਪਤੇ, ਤਿਨ ਕਾ ਅੱਗੇ ਐਸਾ ਹਾਲ ਹੋਵੇਗਾ। ਐਸੀ ਸਜ਼ਾਏ ਤਿਨ ਕੋ ਮਿਲੇਗੀ ਜਿਸੇ ਦਾਣਿਆਂ ਨੂੰ ਚੱਕੀ 'ਚ ਪਾ ਕੇ ਪੀੜਿਆ ਜਾਂਦਾ ਹੈ, ਜਿੱਦਾਂ ਤੇਲੀ ਤਿਲਾਂ ਨੂੰ ਤੇਲ ਕੱਢਦਾ ਹੈ, ਜਿੱਦਾਂ ਦੁੱਧ ਦੇ ਵਿੱਚ ਮਧਾਣੀ ਪਾਉਣ ਦੇ ਨਾਲ ਮੱਖਣ ਨਿਕਲਦਾ ਹੈ, ਜਿੱਦਾਂ ਕੱਪੜੇ ਨੂੰ ਧੋਬੀ ਧੋਂਦਾ ਹੈ, ਜਿਉ ਪਾਂਧਾ ਉਨਕੋ ਐਸੀ ਸਜ਼ਾ ਮਿਲੇਗੀ। ਜਿਹੜੇ ਪਰਮੇਸ਼ਰ ਨੂੰ ਜਪਦੇ ਤੇ ਮੰਗ ਖਾਂ ਮੰਗ ਖਾਂਦੇ ਹਨ, ਉਹਨਾਂ ਨੂੰ ਦਰਗਾਹ ਪਰਮੇਸ਼ਰ ਦੀ ਦਰਗਾਹ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਨਾਮ ਮਾਨ ਮਾਨ ਹੋਵੇਗਾ, ਧਰਮਰਾਏ ਧਰਮਰਾਜ ਉਨਕਾ ਆਦਰ ਕਰੇਗਾ। ਵਾਰਤਾ ਸੁਣ ਕੇ ਪਾਂਧਾ ਹੈਰਾਨ ਹੋ ਗਿਆ। ਫਿਰ ਪਾਂਧੇ ਨੇ ਆਖਿਆ, ਹੇ ਨਾਨਕ, ਤੂੰ ਕੋਈ ਵੱਡੀ ਭਗਤੀ ਵਾਲੀਆਂ ਵਾਰਦਾਤਾਂ ਕਰਦਾ ਹੈ। ਅਜੇ ਤਾਂ ਤੂੰ ਬਾਲਕ ਹੈ, ਕੁਝ ਮਾਤਾ ਪਿਤਾ ਕੁਟੰਬ ਕਾ ਸੁਖ ਦੇਖ, ਅਜੇ ਤੇ ਅਜੇ ਤੇਰੀ ਕਿੱਥੇ ਔੜੀ ਹੈ, ਅਜੇ ਤੂੰ ਗ੍ਰਹਿਸਤ ਕਰਨਾ ਹੈ, ਹੁਣ ਐਸੀਆਂ ਵਾਰਤਾਂ ਕਰਦਾ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੌਥੀ ਪੌੜੀ ਆਖੀ। ਭੈ ਤੇਰੇ ਡਰ ਅਗਲਾ, ਖਪ ਖਪ ਛਿਜੇ ਦੇਹ, ਨਾਮ ਜਿਨਾ ਸੁਲਤਾਨ ਖਾਨ, ਹੋਦੇ ਡਿਠੇ ਖੇਹ, ਨਾਨਕ ਉੱਠੀ ਚੱਲਿਆ, ਸਭ ਕੂੜੇ ਟੁੱਟੇ ਨੇਹ। ਤਾਂ ਸ਼੍ਰੀ ਗੁ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਖਿਆ, ਪਾਂਧਾ ਜੀ, ਉਸ ਸਾਹਿਬ ਦਾ ਡਰ ਮੈਨੂੰ ਐਸਾ ਹੈ ਜੋ ਮੇਰੀ ਬੁੱਧੀ ਬੇਮਾਨ ਹੋ ਰਹੀ ਹੈ, ਮੇਰੀ ਦੇਹ ਪਈ ਖੁੱਸਦੀ ਹੈ, ਮੇਰਾ ਜਿਉ ਪਿਆ ਕੰਬਦਾ ਹੈ। ਜੋ ਇਹਾਂ ਸੁਲਤਾਨ ਖਾਨ ਕਹਾਉਂਦੇ ਹਨ, ਸੋ ਸਭੇ ਮਰ ਕਰ ਖਾਕ ਹੋ ਜਾਣਗੇ। ਜਿਨਕਾ ਹੁਕਮ ਧਰਤੀ ਉੱਪਰ ਮੰਨੀਦਾ ਸੀ, ਜਿਨ੍ਹਾਂ ਦੇ ਡਰ ਪ੍ਰਿਥਵੀ ਭੈਮਾਨ ਹੁੰਦੀ ਸੀ, ਸੋ ਉੱਠ ਕੇ ਮਰ ਕਰ ਖਾਕ ਹੋ ਗਏ ਹਨ। ਸੁਣੋ ਪਾਂਧਾ ਜੀ, ਕੂੜੇ ਸਨੇਹ ਕਿਸ ਨਾਲ ਕਰਾਂ, ਹਮ ਵੀ ਇਸ ਸਰੀਰ ਕੋ ਛੋੜ ਜਾਏਂਗੇ। ਇਹ ਸਰੀਰ ਵੀ ਖਾਕ ਹੋ ਜਾਵੇਗਾ। ਇਸ ਸੰਸਾਰ ਨਾਲ ਕੂੜਾ ਸਨੇਹ ਕੀ ਕਰਨਾ ਹੈ? ਉਸ ਸਾਹਿਬ ਦੀ ਬੰਦਗੀ ਕਰਨੀ ਚਾਹੀਦੀ ਹੈ। ਸਭ ਤੋਂ ਉਪਜਾਵਤਾ ਹੈ ਤੇ ਸਭ ਨੂੰ ਪਾਲਦਾ ਹੈ, ਫਿਰ ਸੰਘਾਰਦਾ ਹੈ ਸੰਘਾਰਤਾ ਹੈ। ਉਸ ਪਰਮੇਸ਼ਵਰ ਨਾਲ ਪ੍ਰੀਤ ਕਰੀਏ। ਇਸ ਸ਼ਬਦ ਕਾ ਅਰਥ ਸੁਣਾ ਕੇ ਸ਼੍ਰੀ ਬਾਬਾ ਜੀ ਆਪਣੇ ਘਰ ਨੂੰ ਚਲੇ ਆਏ। ਆਏ ਕਰ ਪ੍ਰਸਾਦ ਪਾਇਆ ਤੇ ਆਨੰਦ ਪੂਰਵਕ ਸੈਨ ਕਰੀ। ਜਦ ਪ੍ਰਾਤঃ ਕਾਲ ਹੋਇਆ ਤਾਂ ਮਾਤਾ ਜੀ ਨੇ ਜਗਾਇਆ, ਨਿਤਨੇਮ ਇਸ਼ਨਾਨ ਕਰਵਾਇਆ, ਕੱਪੜੇ ਪਹਿਨਾਏ। ਤਾਂ ਬਾਬਾ ਜੀ ਉਸ ਦਿਨ ਪਾਂਧੇ ਦੇ ਨਾ ਗਏ। ਤਾਂ ਘਰ ਵਿੱਚ ਕਾਗਜ਼ ਲੈ ਕੇ ਚੌਂਕੀ ਉੱਪਰ ਰੱਖ ਕਰ ਉੱਜਲ ਰੁਮਾਲ ਉੱਪਰ ਦੇ ਦੇਕਰ ਚੌਂਕੜੀ ਮਾਰ ਕੇ ਬੈਠ ਗਏ।
ਜੈਸੀ ਕੋਈ ਪੰਡਤ ਕਥਾ ਕਰਨ ਬੈਠਤਾ ਹੈ। ਅਤੇ ਜੇ ਕੋਈ ਬਾਲਕ ਆਵੇ, ਖੇਲਣ ਵਾਲਾ ਸੱਦੇ, ਤਾਂ ਅੱਗੇ ਸ਼੍ਰੀ ਬਾਬਾ ਜੀ ਆਖਣ, ਮੈਂ ਪੋਥੀ ਪੜ੍ਹਦਾ ਹਾਂ। ਇੱਕ ਦਿਨ ਮਾਤਾ ਪਿਤਾ ਬਾਬਾ ਜੀ ਪਾਸ ਆਏ, ਬੈਠੇ ਤੇ ਆਖਣ ਲੱਗੇ, ਜੋ ਪੁੱਤਰ, ਤੂੰ ਕਿਹੜੀ ਪੋਥੀ ਪੜ੍ਹਦਾ ਹੈ ਤੇ ਸਾਨੂੰ ਵੀ ਸੁਣਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਿਤਾ ਜੀ, ਮੈਂ ਸਪਤ ਸ਼ਲੋਕੀ ਗੀਤਾ ਪੜ੍ਹਦਾ ਹਾਂ। ਨਾਨਕ, ਸਾਡੀ ਸਮਝ ਵਿੱਚ ਸੰਸਕ੍ਰਿਤੀ ਨਹੀਂ ਆਉਂਦੀ, ਇਸ ਦਾ ਸਾਨੂੰ ਅਰਥ ਕਰਕੇ ਸੁਣਾਓ। ਤਦ ਪ੍ਰਸੰਨ ਹੋ ਕੇ ਗੁਰੂ ਜੀ ਨੇ ਅਰਥ ਕੀਤੇ। ਗੁਰੂ ਜੀ ਬੋਲੇ, ਸੁਣੋ ਪਿਤਾ ਜੀ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਆਪਣੇ ਕਰਮ ਆਪਣੇ ਪਰਮ ਪਿਆਰੇ ਭਗਤ ਅਰਜਨ ਤਾਈਂ ਉਪਦੇਸ਼ ਕੀਤਾ ਹੈ। ਹੇ ਅਰਜਨ, ਓੰਕਾਰ ਜੋ ਪ੍ਰਥਮ ਅੱਖਰ ਵੇਦ ਹੈ ਅਰ ਪ੍ਰਣਵੀ ਉਸਕਾ ਨਾਮ ਹੈ। ਸੋ ਓੰਕਾਰ ਵੋ ਜੋ ਪ੍ਰਭ ਪੁਰਖੋਤਮ, ਜਿਸਕੋ ਪੂਰਨ ਬ੍ਰਹਮ ਕਹਿੰਦੇ ਹਨ, ਤਿਸਕੇ ਸਵਾਸੋਂ ਕਾ ਸ਼ਬਦ ਸੋ ਪ੍ਰਾਣੀ ਰੂਪ ਹੋ ਕੇ ਪ੍ਰਿਥਮੇ ਬ੍ਰਹਮਾ ਜੀ ਕੇ ਹਿਰਦੇ ਮੇਂ ਪ੍ਰਵੇਸ਼ ਕੀਆ। तो इसी बाणी के बल से संसार रचा और वेद भी संसार में प्रवृत्त किया और भक्ति परमेश्वर जी का भजन भी पवित्र किया है। जो कोई इस ओंकार का नाम जपेगा, मैं परम ईश्वर हो मेरा ज्ञान धरेगा। जब वह प्राणी देह का त्याग करेगा, सो मेरे प्रथम धाम को प्राप्त करेगा। ਮੈਂ ਜੋ ਹਾਂ ਸਦਾ ਇੱਕ ਰਸ ਹੋ ਸੂਖਮ ਤੇ ਵੀ ਸੂਖਮ ਹਾਂ, ਸਾਰੀ ਵਿਸ਼ਵ ਕਾ ਦਾ ਅਧਿਕਾਰੀ ਹੋ ਨਿਸ਼ਚਿਤ ਹੋ, ਡਰ ਮੇਰਾ ਸਭ ਦੇ ਸਿਰ ਦੇ ਉੱਤੇ ਹੋਵੇ ਔਰ ਸਰਬ ਪ੍ਰਕਾਸ਼ ਮੇਰਾ ਹੀ ਕੋਟ ਸੂਰਜ ਕਾ ਚਾਂਦਨਾ ਮੇਰੇ ਪ੍ਰਕਾਸ਼ ਤੇ ਤੁਲ ਕਿਉਂ ਨਹੀਂ, ਜੋ ਵੋ ਰਾਤਰ ਕੋ ਔਰ ਮੰਡਲ ਮੇਂ ਚਲਾ ਜਾਤਾ ਹੈ। ਤੇ ਮੇਰਾ ਪ੍ਰਕਾਸ਼ ਯੁਗਾਂ ਦੇ ਆਦਿ ਯੁਗਾਂ ਦੇ ਅੰਤ ਵੀ ਹੋਰ ਮੱਧ ਵੀ ਏਕ ਰਸ ਹੈ। ਕਾਹੇ ਤੇ ਜੋ ਗਿਆਨੀ ਰੂਪਾ ਅੰਧੇਰਾ ਸਪਰਸ਼ ਨਹੀਂ ਕਰ ਸਕਦਾ। ਹੇ ਅਰਜਨ, ਜੋ ਮੇਰੇ ਭਗਤ ਮੇਰੀ ਕਥਾ ਕੀਰਤਨ ਪ੍ਰੇਮ ਕਰਨਗੇ, ਉਹ ਸੰਸਾਰ ਤੋਂ ਪਵਿੱਤਰ ਹੋ ਜਾਣਗੇ। ਤੇ ਜੋ ਸੁਣਦੇ ਹਨ ਤੇ ਉਸ ਤੇ ਚੱਲਦੇ ਹਨ, ਮੈਂ ਉਹਨਾਂ ਦੀ ਹਮੇਸ਼ਾ ਰੱਖਿਆ ਕਰਾਂਗਾ। ਸੁਦਰਸ਼ਨ ਚੱਕਰ ਲਿਏ ਹੈ ਅਰਜਨ। ਐਸਾ ਪੱਕਾ ਨਿਸ਼ਚਾ ਜੋ ਕੋਈ ਭਗਤ ਮੇਰਾ ਮੈਨੂੰ ਸਤਚਿਤ ਆਨੰਦ ਕਰ ਕਰ ਜਾਂਦਾ ਹੈ, ਸਰਵ ਵਾਸਨਾ ਕੋ ਰੋਕ ਕੇ ਸਿਮਰਨ ਕਰਦਾ ਹੈ, ਤਿਨ ਕੇ ਪਿੱਛੇ ਪਿੱਛੇ ਰੱਬ ਉਹਨਾਂ ਦੇ ਪਿੱਛੇ ਰੱਬ ਤੁਰਦਾ ਫਿਰਦਾ ਹੈ। ਹੇ ਪਿਤਾ ਜੀ, ਜਦੋਂ ਅਰਜਨ ਨੂੰ ਸ਼੍ਰੀ ਕ੍ਰਿਸ਼ਨ ਦੇਵ ਜੀ ਨੇ ਐਸਾ ਉਪਦੇਸ਼ ਕੀਤਾ ਤਾਂ ਅਰਜਨ ਦਾ ਭਰਮ ਮੋਹ ਦੂਰ ਹੋ ਗਿਆ ਤੇ ਐਸਾ ਗੁਰੂ ਨਾਨਕ ਜੀ ਮਾਤਾ ਪਿਤਾ ਤੋਂ ਨੂੰ ਗੀਤਾ ਸੁਣਵਾਈ। ਮਾਤਾ ਪਿਤਾ ਬਹੁਤ ਜ਼ਿਆਦਾ ਪ੍ਰਸੰਨ ਹੋਏ। ਫਿਰ ਮਾਇਆ ਪੜ ਗਈ। ਆਖਣ ਲੱਗੇ, ਚੱਲ ਪੁੱਤਰ, ਪਾਂਧੇ ਕੋਲ ਚੱਲੀਏ। ਪਾਂਧੇ ਆਖਿਆ, ਨਾਨਕ ਕੱਲ੍ਹ ਨਹੀਂ ਆਇਆ, ਤੂੰ ਕੱਲ੍ਹ ਨਹੀਂ ਆਇਆ, ਹੁਣ ਤੈਨੂੰ ਪੱਟੀ ਪੱਟੀ ਲਿਖ ਦਿੰਦਾ ਹਾਂ। ਤਾਂ ਬਾਬਾ ਜੀ ਨੇ ਆਸਾ ਰਾਗ ਵਿੱਚ ਸ਼ਬਦ ਉਚਾਰਿਆ। ਰਾਗ ਆਸਾ ਮਹੱਲਾ ਪਹਿਲਾ, ਪੱਟੀ ਲਿਖੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੱਸੇ ਸੋਏ ਸ੍ਰਿਸ਼ਟਨ ਜਿਨ ਸਾਜੀ ਸਭਨਾ।
ਸਾਹਿਬ ਏਕ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਹ ਬਿਰਾ ਤਿਉ ਪੜਿਆ। ਰਹਾਉ। ਤਾਂ ਗੁਰੂ ਜੀ ਬੋਲੇ, ਸੋਈ ਕਰਤਾ ਹੈ ਜਿਸ ਨੇ ਸ੍ਰਿਸ਼ਟ ਸਾਜੀ ਹੈ। ਸਭਨਾਂ ਦਾ ਸਾਹਿਬ ਇੱਕ ਹੈ, ਜਿਨ੍ਹਾਂ ਵਿੱਚ ਸੇਵਿਆ ਹੈ। ਆਇਆ ਤਿਨ ਕਾ ਸਫਲ ਹੈ। ਹੋਰ ਜਿਹੜੇ ਪੜ੍ਹਨ ਵਾਲੇ ਹਨ, ਤਿੰਨਾਂ ਸਭਨਾਂ ਧਰਮਰਾਏ ਦਾ ਲੇਖਾ ਦੇਣਾ ਹੈ। ਇਹ ਮਨ ਭੁੱਲਾ ਹੋਏ ਮਾਨਸ ਜਨਮ ਖੋਵਦਾ ਹੈ। ਕਹਿੰਦੇ ਹਨ, ਮਨ ਵਿੱਚ ਨਾਮ ਦਾ ਠਹਿਰਾਅ ਹੋਵੇ ਤਾਂ ਇਸ ਨੂੰ ਲੇਖਾ ਨਾ ਪਵੇ। ਈਵੜੀ ਆਦਿ ਪੁਰਖ ਹੈ, ਦਾਤਾ ਆਪੇ ਸੱਚਾ ਸੋਈ। ਇੰਨਾ ਅੱਖਰ ਮਹਿ ਜੋ ਗੁਰਮੁਖ ਬੂਝੇ, ਤਿਸ ਸਿਰ ਲੇਖ ਨ ਹੋਈ। ਗੁਰੂ ਜੀ ਆਖਿਆ, ਇਵੜੀ ਅਕਾਲ ਪੁਰਖ ਦੀ ਸ਼ਕਤੀ ਹੈ, ਸਰਬ ਦਾ ਦਾਤਾ ਹੈ, ਸੱਚਾ ਹੈ। ਇਹਨਾਂ ਅੱਖਰਾਂ ਵਿੱਚ ਜੋ ਉਸ ਦੇ ਨਾਮ ਨੂੰ ਜਪਦੇ ਹਨ, ਉਹਨਾਂ ਦੇ ਸਿਰ ਫਿਰ ਲੇਖ ਨਹੀਂ ਹੁੰਦੇ। ਊੜੇ ਉਪਮਾ ਤਾਂ ਕੀਏ ਕੀਜੇ ਜਾ ਕਾ ਅੰਤ ਨ ਪਾਇਆ, ਸੇਵਾ ਕਰੇ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਗੁਰੂ ਨਾਨਕ ਜੀ ਬੋਲੇ, ਹੇ ਪੰਡਤ ਜੀ, ਊੜਾ ਓੰਕਾਰ ਦਾ ਰੂਪ ਹੈ। ਇਸ ਨੇ ਜੋ ਸ੍ਰਿਸ਼ਟ ਉਤਪਤ ਕੀਤੀ ਹੈ, ਉਸ ਦਾ ਅੰਤ ਨਹੀਂ ਪਾਇਆ ਜਾਂਦਾ। ਊੜਾ ਅੱਖਰ ਕਹਿੰਦਾ ਹੈ, ਤਿਸ ਦੀ ਉਪਮਾ ਕਰੀਏ ਜਿਨ੍ਹਾਂ ਸਤਿਗੁਰ ਦੇ ਸ਼ਬਦ ਤੇ ਸੰਤਾਂ ਨੂੰ ਸੇਵਿਆ ਹੈ, ਉਹਨਾਂ ਨੂੰ ਗਿਆਨ ਦਾ ਫਲ ਪ੍ਰਾਪਤ ਹੋਇਆ ਹੈ। ਜਿਨ੍ਹਾਂ ਸੱਚੇ ਹੋਏ ਕੇ ਕਮਾਈ ਕੀਤੀ ਹੈ, ਸੋਈ ਖੁਸ਼ ਹੋਏ ਹਨ। ਝੰਜੇ ਗਿਆਨ ਬੂਝੇ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆਂ ਮੈਂ ਏਕੋ ਜਾਣੇ, ਤਾਂ ਹਉਮੈ ਕਹੇ ਨ ਕੋਈ। ਝੰਜੇ ਅੱਖਰ ਆਖਿਆ, ਜੋ ਸੱਚੇ ਸ਼ਬਦ ਨੂੰ ਵਿਚਾਰਦਾ ਹੈ ਤਾਂ ਪੜ੍ਹਿਆ ਵੀ ਸੋਈ ਹੈ, ਪੰਡਤ ਵੀ ਸੋਈ ਹੈ। ਸਰਬ ਜੀਆਂ ਵਿੱਚ ਇੱਕੋ ਜਿਸ ਨੇ ਜਾਤਾ ਹੈ, ਉਸ ਦੀ ਹਉਮੈ ਮਿਟ ਜਾਂਦੀ ਹੈ। ਕੱਕੇ ਕੇਸ ਪੁੰਡਰ ਜਬ ਹੁਏ ਬਿਨ ਸਾਬਨੇ ਉਜਲਿਆ, ਜਬ ਰਾਜੇ ਕੇ ਹੇਰੂ ਆਏ ਮਾਇਆ ਹੈ ਸੰਗਲ ਬੰਧ ਲਿਆ। ਕੱਕਾ ਆਖਦਾ ਹੈ, ਕਲੰਕ ਰੂਪੀ ਕਾਲਖ ਨੂੰ ਮਲ-ਮਲ ਧੋਵੇ ਤਿਉਂ ਵੀ ਉੱਜਲ ਨਹੀਂ ਹੁੰਦੇ। ਜਿਸ ਸਮੇਂ ਚਿੱਟੇ ਕੇਸ ਆਵਦੇ ਹਨ, ਸਾਬਣ ਤੋਂ ਬਿਨਾਂ ਉੱਜਲ ਹੋ ਜਾਂਦੇ ਹਨ। ਪਹਿਲੇ ਥੋੜ੍ਹੇ ਜਿਹੇ ਕੇਸ ਕੰਨ ਉੱਤੇ ਚਿੱਟੇ ਆਵਦੇ ਨੇ, ਮਾਨੋ ਜਮਰਾਜ ਦੇ ਹੇਰੂ ਹਨ। ਉਹ ਮਨੁੱਖ ਦੇ ਕੰਨ ਵਿੱਚ ਆਖਦੇ ਹਨ, ਜੈਸੀ ਖੇਤੀ ਪੱਕੀ ਹੋਈ ਚਿੱਟੀ ਹੋ ਜਾਂਦੀ ਹੈ, ਤੈਸੇ ਅਬ ਤੋ ਜਵਾਨੀ ਬੀਤ ਹੋ ਗਈ ਹੈ। ਹੁਣ ਤੂੰ ਨਾਮ ਜਪੇਗਾ, ਸੰਤਾਂ ਦਾ ਸੰਗ ਕਰੇਗਾ ਤਾਂ ਤੇਰਾ ਮੁਖ ਉੱਜਲ ਹੋਵੇਗਾ। ਪਿਛਲੇ ਪਾਪ ਤੇਰੇ ਧੋਤੇ ਜਾਣਗੇ ਅਤੇ ਜੇ ਹੁਣ ਵੀ ਤ੍ਰਿਸ਼ਨਾ ਕਰਦਾ ਰਹੇਗਾ ਤਾਂ ਜਮ ਤੈਨੂੰ ਸੰਗਲ ਪਾ ਕਰ ਲੈ ਜਾਵਣਗੇ ਅਤੇ ਫਿਰ ਇਸ ਵੇਲੇ ਤੋਂ ਪਛਤਾਵੇਂਗਾ। ਖੱਖੇ ਖੁੰਦਕਾਰ ਸਾ ਆਲਮ, ਕਰ ਕੀਰਤ ਜਿਨ ਖਰਚ ਦੀਆ, ਬੰਧਨ ਜਾ ਕੇ ਸਭ ਜਗ ਬਾਧਿਆ, ਅਵਰੀ ਨਹੀਂ ਹੁਕਮ ਪਿਆ। ਖੱਖੇ ਅੱਖਰ ਕਿਹਾ, ਸੰਪੂਰਨ ਸੰਸਾਰ ਦਾ ਮਾਲਕ ਸ੍ਰੀ ਵਾਹਿਗੁਰੂ ਹੈ, ਜਿਨ੍ਹਾਂ ਦੇ ਨਾਮ ਰੂਪੀ ਧਨ ਦੇ ਕਰ ਸਾਰੇ ਜਗਤ ਨੂੰ ਮੁੱਲ ਲਿੱਤਾ ਹੈ। ਜੋ ਪ੍ਰਾਣੀ ਤਿੰਨਾਂ ਸਤਿਗੁਰਾਂ ਦੇ ਗਿਆਨ ਦੇ ਬੰਧਨ ਵਿੱਚ ਬੰਧੇ ਹਨ, ਤਿੰਨਾਂ ਨੂੰ ਧਰਮਰਾਏ ਦੇ ਬੰਧਨ ਨਹੀਂ ਪਾਉਂਦੇ। ਉਹਨਾਂ ਦੇ ਗਿਆਨ ਤੇ ਬੰਧਨ ਦਾ ਹੁਕਮ ਨਹੀਂ ਪਾਉਂਦਾ। ਸਤਿਗੁਰਾਂ ਦੇ ਪ੍ਰਤਾਪ ਕਰ ਨਿਰਭੈ ਰਹਿੰਦੇ ਹਨ। ਗੱਗੇ ਗੋਏ ਗਾਏ ਜਿਨ ਛੋਡੀ ਗਲੀ ਗੋਬਿੰਦ ਗਰਭ ਭਇਆ।
ਘੜ ਭਾਂਡੇ ਜਿਨ ਆਵਈ ਸਾਜੀ ਚਾੜਨ ਵਾਹੇ ਤੇਈ ਕੀਆ। ਗੱਗਾ ਸ਼ਬਦ ਬੋਲਦਾ ਹੈ, ਹੇ ਸ਼੍ਰੀ ਮਹਾਰਾਜ ਜੀ, ਜਿਤਨੀ ਗੋ ਪ੍ਰਿਥਮੀ ਤੇ ਬ੍ਰਹਮੰਡ ਰਚੇ ਹਨ, ਬਣਾਏ ਹਨ, ਸੋ ਇਹ ਜੀਵ ਗੋਬਿੰਦ ਨਾਲ ਗਰਵ ਕਰਤਾ ਹੈ। ਜਿਤਨੇ ਸਰੀਰ ਰੂਪੀ ਭਾਂਡੇ ਘੜੇ ਹਨ, ਸੋ ਬ੍ਰਹਮੰਡ ਰੂਪੀ ਆਵੇ ਪਰ ਚਾੜ੍ਹੇ ਹਨ। ਐਸਾ ਬ੍ਰਹਮ ਬ੍ਰਹਮਾ ਮਹਾਰਾਜ ਨੇ ਉਤਪਤ ਕੀਤਾ ਹੈ। ਘੱਗੇ ਘਾਲ ਸੇਵਕ ਕੇ ਘਾਲੇ, ਸ਼ਬਦ ਗੁਰ ਕੇ ਲਾਗ ਰਹੇ, ਬੁਰਾ ਭਲਾ ਜੇ ਸਮ ਕਰ ਜਾਣੇ, ਇਨ ਬਿਧ ਸਾਹਿਬ ਰਮਤ ਰਹੇ। ਘੱਗਾ ਆਖਦਾ ਹੈ, ਜਿਨ੍ਹਾਂ ਜੀਵਾਂ ਸਤਿਗੁਰਾਂ ਦੇ ਸ਼ਬਦ ਦਾ ਸਿਮਰਨ ਕੀਤਾ ਹੈ, ਸੰਤੋਖ ਸੇਵਾ ਟਹਿਲ ਇਹ ਘਾਲ ਘਾਲੀ ਹੈ। ਗੁਰਾਂ ਦੇ ਸ਼ਬਦ ਨਾਲ ਲੱਗ ਰਹੇ ਹਨ, ਜਿਨ੍ਹਾਂ ਨੇ ਦੁੱਖ ਸੁੱਖ ਸਮਾਨ ਕਰ ਜਾਤਾ ਹੈ। ਇਸ ਪ੍ਰਕਾਰ ਸਾਹਿਬ ਨੂੰ ਪ੍ਰਾਪਤ ਹੋਏ ਹਨ। ਚੱਚੇ ਚਾਰ ਵੇਦ ਜਨ ਸਾਜੇ, ਚਾਰੇ ਖਾਣੀ ਚਾਰ ਜੁਗਾ, ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਤ ਆਪ ਥੀਆ। ਚੱਚਾ ਆਖਦਾ ਹੈ, ਉਸ ਅਕਾਲ ਪੁਰਖ ਨੇ ਜੀਵਾਂ ਦੀ ਵਿਚਾਰ ਵਾਸਤੇ ਚਾਰੇ ਵੇਦ ਸਾਜੇ ਹਨ, ਚਾਰ ਖਾਣੀ ਚਾਰ ਯੁੱਗ ਬਣਾਏ ਹਨ ਅਤੇ ਸਭਨਾਂ ਯੁੱਗਾਂ ਵਿੱਚ ਨਿਆਰਾ ਵੀ ਹੈ। ਸਭਨਾਂ ਖਾਣੀਆਂ ਵਿੱਚ ਉਹ ਭੋਗਦਾ ਹੈ ਅਤੇ ਪੰਡਤ ਹੋ ਕਰ ਸ੍ਰੀ ਵਾਹਿਗੁਰੂ ਜੀ ਕਾ ਉਪਦੇਸ਼ ਕਰਦਾ ਹੈ। ਛੱਛੇ ਛਾਇਆ ਵਰਤੀ ਸਭ ਅੰਤਰ ਤੇਰਾ ਕੀਆ ਭਰਮ ਭਰਮ ਕੀਆ ਕੀਆ ਭਰਮ ਹੋਆ, ਭਰਮ ਉਪਾਏ ਭਾਲੀਅਨ ਆਪੇ ਤੇਰਾ ਕਰਮ ਹੋਆ, ਤਿਨ ਗੁਰ ਮਿਲਿਆ। ਛੱਛਾ ਆਖਦਾ ਹੈ, ਉਸ ਵਾਹਿਗੁਰੂ ਦੀ ਮਾਇਆ ਦੀ ਜੋ ਛਾਇਆ ਹੈ, ਸੋ ਸਾਰੇ ਜਗਤ ਤੇ ਵਰਤੀ ਹੈ। ਮਹਾਰਾਜ ਜੀ ਕੀ ਆਗਿਆ ਕਰਕੇ ਭਰਮ ਉਤਪਤ ਹੋਇਆ ਹੈ, ਭਰਮ ਨੇ ਭੁਲਾਇਆ ਹੈ, ਇਸ ਨੂੰ ਈਸ਼ਵਰ ਦੀ ਕਿਰਪਾ ਹੋਈ ਹੈ, ਤਿਸ ਨੂੰ ਸਤਿਗੁਰ ਮਿਲਿਆ ਹੈ। ਜੱਜੇ ਜਾਣ ਮੰਗਤ ਜਨ ਜਾਚੇ, ਲੱਖ ਚੌਰਾਸੀ ਭੀਖ ਪਿਆ, ਏਕੋ ਲੇਵੈ ਏਕੋ ਦੇਵੇ, ਅਵਰ ਨ ਦੂਜਾ ਮੈਂ ਸੁਣਿਆ। ਜੱਜਾ ਸ਼ਬਦ ਬੋਲਦਾ ਹੈ, ਜਿਤਨੇ ਦਾਨ ਜਾਚਕ ਜਾਚੇ ਹੈ, ਚੁਰਾਸੀ ਲੱਖ ਜੂਨ ਵਿੱਚੋਂ ਅਸਾਡੀ ਰੱਖਿਆ ਕਰੋ। ਏਕੋ ਤੂੰ ਹੀ ਹੈ ਪਰਮੇਸ਼ਵਰ ਬਿਨਾਂ ਦੇਵਨੇ ਲੈਵਣੇ ਵਾਲਾ, ਹੋਰ ਦੂਸਰਾ ਕੋਈ ਨਹੀਂ। ਚੱਜੇ ਚੂਰ ਮਰੇ ਕੀਆ, ਪ੍ਰਾਣੀ ਜੋ ਕਿਛ ਦੇਣਾ ਸੋ ਦੀਆ, ਦੇਤੇ ਵੇਖੇ ਹੁਕਮ ਚਲਾਏ, ਜੀਆਂ ਜਿਉ ਜੀਆਂ ਕਾ ਰਿਜਕ ਪਿਆ। ਝੱਜਾ ਆਖਦਾ ਹੈ, ਹੇ ਬੰਦੇ, ਤੂੰ ਪਰਮੇਸ਼ਰ ਕਿਉਂ ਜੋ ਜਿਸ ਵੇਲੇ ਮਹਾਰਾਜ ਤੁਹਾਨੂੰ ਉਤਪਤ ਕੀਤਾ ਹੈ, ਜੋ ਕਿਛ ਤੁਹਾਡਾ ਰਿਜ਼ਕ ਹੈ, ਤੁਹਾਡੇ ਮਸਤਕ ਤੇ ਲਿਖ ਦਿੱਤਾ ਹੈ। ਵਾਹਿਗੁਰੂ ਦਿੰਦਾ ਵੀ ਹੈ ਤੇ ਵੇਖਦਾ ਵੀ ਹੈ ਅਤੇ ਆਪਣੇ ਹੁਕਮ ਵਿੱਚ ਚਲਾਉਂਦਾ ਵੀ ਹੈ। ਚੰਜੇ ਨਦਰ ਕਰੇ ਜਾਂ ਦੇਖਾ, ਦੂਜਾ ਕੋਇ ਨਾਹੀ, ਏਕੋ ਰਵ ਰਿਆ ਸਭ ਥਾਈ, ਏਕ ਵਸ ਵਸਿਆ ਮਨ ਮਾਹੀ। ਝਿੰਜੇ ਕਿਹਾ ਜਾਂਦਾ ਕਿਹਾ, ਜਦ ਮੈਂ ਧਿਆਨ ਕਰਦਾ ਹਾਂ, ਬਿਨਾਂ ਉਸ ਪਰਮਾਤਮਾ ਦੇ ਦੂਜਾ ਕੋਈ ਨਹੀਂ, ਇੱਕੋ ਵਾਹਿਗੁਰੂ ਸਭਨਾਂ ਥਾਵਾਂ ਵਿੱਚ ਰਵ ਰਿਹਾ ਹੈ, ਸੋਈ ਪਰਮੇਸ਼ਵਰ ਸਾਡੇ ਵਿੱਚ ਵਸਦਾ ਹੈ। ਟੱਟੇ ਟੰਚ ਕਰੈ ਕੀਆ, ਪ੍ਰਾਣੀ ਘੜੀ ਕੇ ਮੋਹਤ ਕੇ ਉਠ ਚੱਲਣਾ, ਜਿਉ ਜਨਮ ਹਾਰੈ ਆਪਣਾ, ਭਾਜ ਪੜਮ ਪੜਹੁ ਤੁਮ ਹਰ ਸਰਣਾ।
ਟੈਂਕਾ ਆਖਦਾ ਹੈ, ਹੇ ਜੀਵ, ਤੂੰ ਕਪਟ ਝੂਠ ਨਾ ਬੋਲ ਤੇ ਨਾ ਛਲ ਕਰ। ਘੜੀ ਦੋ ਘੜੀਆਂ ਨੂੰ ਪ੍ਰਾਣ ਤਿਆਗ ਜਾਣੇ ਹਨ। ਤੁਸੀਂ ਝਗੜਿਆਂ ਤੇ ਵੇਦਾਂ ਵਿੱਚ ਜਨਮ ਨਾ ਗਵਾਵੋ। ਕੂੜ ਕਪਟ ਨੂੰ ਛੱਡ ਦਿਓ। ਸਾਧ ਸੰਗਤ ਦੀ ਅਤੇ ਜੋ ਗੁਰਾਂ ਦੀ ਸ਼ਰਨ ਹੈ, ਤਿਸ ਨੂੰ ਪ੍ਰਾਪਤ ਹੋਵੋ। ਠੱਠੇ ਠਾਠ ਵਰਤੀ ਤਿਨ ਅੰਤਰ ਹਰਿ ਚਰਨੀ ਜਿਨ ਕਾ ਚਿਤ ਲਾਗਾ। ਚਿਤ ਲਾਗਾ ਸੇਈ ਜਨ ਨਿਸਤਰੈ, ਤਿਉ ਪ੍ਰਸਾਦੀ ਸੁਖ ਪਾਇਆ। ਠੱਠਾ ਅੱਖਰ ਕਹਿੰਦਾ ਹੈ, ਜਿਨ੍ਹਾਂ ਦੇ ਹਿਰਦੇ ਸੁਧ ਆਈ ਹੈ, ਤਿਨ੍ਹਾਂ ਦਾ ਨਿਸਤਾਰਾ ਹੁੰਦਾ ਹੈ ਅਤੇ ਸੁਖੀ ਵੀ ਸੋਈ ਹੁੰਦੇ ਹਨ, ਨਹੀਂ ਤਾਂ ਜਨਮਦੇ ਮਰਦੇ ਹਨ। ਡੱਡੇ ਡੰਠ ਕਰੇ ਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ। ਤਿਸੈ ਸਰੇਵਹਿ ਤਾਂ ਸੁਖ ਪਾਵੈ, ਸਰਬ ਨਿਰੰਤਰ ਰਵ ਰਹਿਆ। ਡੱਡੇ ਆਖਿਆ, ਅਡੰਬਰ ਕਿਉਂ ਕਰਦੇ ਹੋ, ਹੇ ਪ੍ਰਾਣੀਓ? ਜੋ ਕੁਛ ਦ੍ਰਿਸ਼ਟੀ ਆਵਦਾ ਹੈ, ਸਭ ਚਲਾਇਮਾਨ ਹੈ। ਤਿਸ ਵਾਹਿਗੁਰੂ ਨੂੰ ਸੇਵੋ ਤਾਂ ਸੁਖ ਪਾਵੋ, ਜੋ ਸਰਬ ਵਿੱਚ ਸੱਤਾ ਦੇ ਰਿਹਾ ਹੈ। ਢੱਡੇ ਢਾਹੈ ਉਸਾਰੇ, ਆਪੇ ਜਿਉ ਤਿਸ ਭਾਵੇ ਤਿਵੈ ਕਰੈ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾਂ ਕੋ ਨਦਰ ਕਰੇ। ਢੱਡਾ ਅੱਖਰ ਬੋਲਦਾ ਹੈ, ਬਣੇ ਤੋਂ ਤੋੜਦਾ ਹੈ, ਟੁੱਟੇ ਨੂੰ ਬਣਾਉਂਦਾ ਹੈ। ਪਰਮੇਸ਼ਵਰ ਸਰਬੱਤ ਨੂੰ ਉਸਾਰਦਾ ਹੈ, ਜਿਉਂ ਤਿਸ ਦਾ ਭਾਣਾ ਹੈ ਤਿਵੇਂ ਕਰਦਾ ਹੈ। ਆਪਣੇ ਹੁਕਮ ਵਿੱਚ ਚਲਾਵਦਾ ਹੈ ਤੇ ਵੇਖਦਾ ਹੈ। ਜਿਸ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਗਿਆਨ ਦਿੰਦਾ ਹਾਂ, ਤਿਸ ਨੂੰ ਨਿਸਤਾਰਦਾ ਹੈ। ਨਾਣੇ ਰਵਤ ਰਹੇ ਘਟ ਅੰਤਰ, ਹਰ ਗੁਣ ਗਾਵੈ ਸੋਈ। ਆਪੇ ਆਪ ਮਿਲਾ ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਵਈ। ਨਾਣਾ ਆਖਦਾ ਹੈ, ਸੰਪੂਰਨ ਵਿੱਚ ਕਰਤਾ ਰਵਿਆ ਹੈ। ਜੋ ਹਰ ਦੇ ਗੁਣਾਂ ਵੰਦ ਗਾਵਦਾ ਹੈ, ਸੋ ਜਾਣਦਾ ਹੈ ਜਿਸ ਨੂੰ ਵਾਹਿਗੁਰੂ ਆਪੇ ਸਾਧ ਸੰਗਤ ਵਿੱਚ ਮਿਲਾਵਦਾ ਹੈ, ਫਿਰ ਉਹਨਾਂ ਨੂੰ ਜਨਮ ਨਹੀਂ ਹੁੰਦਾ। ਤੱਤੇ ਭਾ ਤਾਰੂ ਭਵਜਲ ਹੋਆ, ਤਾ ਕਾ ਅੰਤ ਨ ਪਾਇਆ। ਨਾ ਤਰ ਨਾ ਤੁਲਹਾ, ਹਮ ਬੂਡਸ ਧਾਰ ਲਹਿ ਤਾਰਨ ਆਇਆ। ਤੱਤਾ ਅੱਖਰ ਆਖਦਾ ਹੈ, ਅਗਿਆਨ ਰੂਪੀ ਸੰਸਾਰ ਵੱਡਾ ਅਥਾਹ ਹੈ, ਜਿਸ ਦਾ ਅੰਤ ਨਹੀਂ ਪਾਇਆ ਜਾਂਦਾ। ਨਾ ਕੋਈ ਬੇੜਾ ਹੈ ਤੇ ਨਾ ਤੁਲਹਾ ਹੈ। ਬਿਨਾਂ ਸਾਧ ਸੰਗਤ ਸਾਰਾ ਜਗਤ ਡੁੱਬਦਾ ਹੈ। ਜਿਸ ਨੂੰ ਤਾਰਨਾ ਹੁੰਦਾ ਹੈ, ਸਾਧ ਸੰਗਤ ਨਾਲ ਮਿਲਾਈ ਕੇ ਤਾਰ ਲੈਂਦਾ ਹੈ। ਥੱਥੇ ਥਾਨ ਥਨੰਤਰ ਸੋਈ, ਜਾਂ ਕੀਆ ਸਭ ਹੋਆ। ਕੀਆ ਭਰਮ ਕੀਆ ਮਾਇ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਥੱਥਾ ਬੋਲਦਾ ਹੈ, ਹੇ ਥਾਨ ਥਨੰਤਰ, ਪੂਰੀਆਂ ਲੋਆਂ ਵਿੱਚ ਪਰਮੇਸ਼ਵਰ ਜੀ ਵਿਆਪਿਆ ਹੋਇਆ ਹੈ, ਜਿਸ ਦਾ ਕੀਤਾ ਹੁੰਦਾ ਹੈ। ਮਾਇਆ ਦਾ ਭਰਮ ਹੈ, ਸਭ ਝੂਠ ਹੈ। ਜੋ ਵਾਹਿਗੁਰੂ ਜੀ ਦਾ ਭਾਣਾ ਹੈ, ਸੋਈ ਭਲਾ ਹੈ। ਦੱਦੇ ਦੋਸ ਨ ਦੇਊ ਕਿਸੇ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਦੱਦਾ ਆਖਦਾ ਹੈ, ਜੋ ਕਿਸੇ ਜੀਵ ਨੂੰ ਦੋਸ਼ ਕਿਆ ਦੇਵੀਏ, ਸੋ ਜੋ ਕਰਮ ਲਿਖੇ ਹਨ, ਉਹ ਭੋਗਣੇ ਹਨ। ਸੋ ਹਰ ਸੋ ਸਭ ਜੀਵ ਜੋ ਹਨ ਜੰਤਰ ਹਨ, ਵਾਹਿਗੁਰੂ ਜਵੰਤਰੀ ਹੈ। ਜਿਉਂ ਵਜਾਵਦਾ ਹੈ ਤਿਉਂ ਵੱਜਦੇ ਹਨ। ਥੱਥੇ ਥਾਰ ਕਲਾ ਜਿਨ ਛੋਡੀ, ਹਰ ਚੀਜ਼ ਜਿਨ ਰੰਗ ਕੀਆ। ਤਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਥੱਥਾ।
ਧੱਦਾ ਆਖਦਾ ਹੈ, ਅਕਾਲ ਪੁਰਖ ਨੇ ਪ੍ਰਿਥਮੀ ਅਰ ਆਕਾਸ਼ ਦੀ ਕਲਾ ਧਾਰ ਛੱਡੀ ਹੈ। ਸਭ ਜੀਆਂ ਜੰਤਾਂ ਦੇ ਰੰਗ ਕੀਤੇ ਹੈ। ਸੋ ਜਿਹੇ ਕਰਮ ਹਨ ਤੇਹਾ ਵਾਹਿਗੁਰੂ ਨੇ ਦੇ ਛੱਡਿਆ ਹੈ। ਨੰਨੇ ਨਾ ਭੋਗ ਨਿਤ ਭੋਗੇ ਨਾ ਡੀਠਾ ਨਾ ਸੰਮਲਿਆ, ਗੱਲੀ ਹੋ ਸੁਹਾਗਣ ਭੈਣੇ ਕੰਤ ਨਾ ਕਬਹੂ ਮੈਂ ਮਿਲਿਆ। ਨੰਨੇ ਕਿਹਾ, ਜੋ ਖਾਵੰਦ ਸੱਚਾ ਸਾਹਿਬ ਗੁਰੂ ਹੈ, ਸਰਬੱਤ ਦਾ ਸੁਆਮੀ ਸਰਬ ਵਿਖੇ ਭੋਗ ਭੋਗਦਾ ਹੈ, ਸਰਬ ਦਾ ਦ੍ਰਿਸ਼ਟਾ ਹੈ, ਉਸ ਨੂੰ ਕੋਈ ਨਹੀਂ ਦੇਖ ਸਕਦਾ। ਉਹ ਸਰਬ ਕਿਉਂ ਦੇਖਦਾ ਹੈ? ਪੱਪੇ ਪਾਤਸ਼ਾਹ ਪਰਮੇਸ਼ਰ ਵੇਖਣ ਕੋ ਪਰਪੰਚ ਕੀਆ, ਦੇਖੇ ਬੂਝੇ ਸਭ ਕਿਛ ਜਾਣੇ ਅੰਤਰ ਬਾਹਰ ਰਵ ਰਿਆ। ਪੱਪੇ ਕਿਹਾ, ਹੇ ਮਾਲਿਕ, ਸਰਬ ਦਾ ਉਹ ਜਗਦੀਸ਼ ਹੈ, ਜਗਤ ਨੂੰ ਦੇਖਣ ਵਾਲੇ ਲੀਲਾ ਰਚੀ ਹੈ, ਸਰਬ ਕੋ ਦਿੰਦਾ ਹੈ ਵੀ ਹੈ ਤੇ ਸਭ ਪਰ ਸਰਬੱਤ ਵਿਖੇ ਰਵਿਆ ਵੀ ਉਹੀ ਹੈ। ਫੱਫੇ ਫਾਹੀ ਸਭ ਜੁਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਨਾਗਤ ਭਜ ਪਿਆ। ਫੱਫਾ ਆਖਦਾ ਹੈ, ਸੰਪੂਰਨ ਸੰਸਾਰ ਇਸ ਮਾਇਆ ਦੇ ਜਾਲ ਦੇ ਵਿੱਚ ਫਸਿਆ ਹੋਇਆ ਹੈ। ਸਭ ਕੇ ਸੰਗਲਾਂ ਸਾਥ ਬੰਧੇ ਹੈ। ਗੁਰੂ ਦੀ ਕਿਰਪਾ ਸੰਸਿਆਂ ਤੋਂ ਛੁੱਟਦੇ ਹਨ, ਜਿਹੜੇ ਸਾਧ ਸ਼ਰਨ ਪਏ ਹਨ। ਬੱਬੇ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀ ਜੰਤ ਸਭ ਸਾ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਬੱਬਾ ਅੱਖਰ ਆਖਦਾ ਹੈ, ਉਸ ਪਰਮੇਸ਼ਵਰ ਨੇ ਮਾਇਆ ਨੂੰ ਪ੍ਰੇਰ ਕਰਕੇ ਚਾਰ ਯੁੱਗ ਚੌਪੜ ਕੀਤੇ ਹਨ ਅਤੇ ਚੁਰਾਸੀ ਲੱਖ ਜੂਨ ਖਾਂਦੇ ਕੀਤੇ ਹਨ। ਆਪ ਬਾਜੀ ਖੇਲਣ ਲੱਗਾ ਹੈ। ਜਿਹੜੀਆਂ ਗੋਟਾਂ ਪੱਕੀਆਂ ਘਰ ਆਵਦੀਆਂ ਹਨ, ਉਹਨਾਂ ਦਾ ਸਿਰ ਨੀਵਾਂ ਹੁੰਦਾ ਹੈ। ਜਿਹੜੀਆਂ ਕੱਚੀਆਂ ਪੱਕੀਆਂ ਹਨ, ਉਹਨਾਂ ਦਾ ਸਿਰ ਉੱਚਾ ਹੁੰਦਾ ਹੈ। ਤੈਸੇ ਗੁਰਮੁਖ ਦਾ ਮਨ ਨੀਵਾਂ ਕਰਕੇ ਜਨਮ ਮਰਨ ਉਹਨਾਂ ਦਾ ਕੱਟਿਆ ਹੋਇਆ ਹੈ। ਭੱਬੇ ਪਾਲਾ ਸੇ ਫਲ ਪਾਵੇ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਨਮੁਖ ਫਿਰੇ ਨ ਚੇਤੇ ਮੂੜੇ, ਲਗ ਚੁਰਾਸੀ ਫੇਰ ਪਿਆ। ਭੱਬਾ ਆਖਦਾ ਹੈ, ਜੋ ਸਤਿਗੁਰਾਂ ਦੇ ਸ਼ਬਦ ਕੋ ਲੱਭਦਾ ਹੈ, ਸੋ ਨਾਮ ਅਰ ਅਗਿਆਨ ਸੋ ਨਾਮ ਅਰ ਗਿਆਨ ਰੂਪੀ ਫਲ ਨੂੰ ਪ੍ਰਾਪਤ ਕਰਦਾ ਹੈ, ਸੋ ਸੰਸਾਰ ਕੋ ਗੋ ਪਦਵਤ ਤਰ ਜਾਂਦਾ ਹੈ। ਜੋ ਗੁਰਾਂ ਦੇ ਬਚਨ ਨਹੀਂ ਮੰਨਦਾ, ਮਨ ਕਾ ਕਹਤਾ ਮਨ ਦੀਆਂ ਕਰਦਾ ਹੈ, ਸੋ ਚੁਰਾਸੀ ਲੱਖ ਦੇ ਜਨਮ ਵਿੱਚ ਫਸ ਜਾਂਦਾ ਹੈ। ਮੰਮੇ ਮੋਹ ਮਰਨ ਮਧਸੂਦਨ ਮਰਨ ਭਇਆ ਤਬ ਚੇਤਵਿਆ, ਕਾਇਆ ਭੀਤਰ ਅਵਰੋ ਪੜਿਆ, ਮੰਮਾ ਆਖਹਿ ਅੱਖਰ ਵਿਸਰਿਆ। ਮੰਮਾ ਆਖਦਾ ਹੈ, ਹਿਰਦੇ ਕੋ ਸ਼ੁੱਧ ਕਰਕੇ ਜੋ ਨਾਮ ਧਾਰਦਾ ਹੈ, ਸੋਈ ਮਧੂਸੂਦਨ ਰੂਪ ਹੋ ਜਾਂਦਾ ਹੈ। ਮਾਇਆ ਕਾ ਮੋਹ ਅਚਰਜ ਹੈ, ਜੋ ਪੁਰਾਣਾ ਲਗ ਚਿੱਤ ਨਹੀਂ ਕਰਦਾ, ਸੋ ਪਛਤਾਉਂਦਾ ਹੈ। ਜੱਜੇ ਜਨਮ ਨ ਹੋਵਈ ਕਦਹੀ, ਜੇਕਰ ਸੱਚ ਪਛਾਨੈ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਜੱਜਾ ਆਖਦਾ ਹੈ, ਜੋ ਸਤਿਗੁਰਾਂ ਦੇ ਉਪਦੇਸ਼ ਸੱਚੇ ਸਮਝ ਕਰ ਕਮਾਵਦਾ ਹੈ, ਸੋ ਫਿਰ ਜਨਮ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦਾ ਹੈ। ਸਤਿਗੁਰਾਂ ਦੇ ਮੁਖ ਦਾ ਕਿਹਾ ਗੁਰਮੁਖ ਪਛਾਣਦੇ ਹਨ। ਵਾਹਿਗੁਰੂ ਸਾਰੇ ਰਵਿਆ ਹੋਇਆ ਜਾਣ ਕੇ ਵੈਰ ਵਿਰੋਧ ਸਭ ਛੱਡ ਜਾਂਦੇ ਹਨ। ਰਾਰੇ ਰਵ ਰਿਹਾ ਸਭ ਅੰਤਰ, ਜੇਤੇ ਕੀਏ ਜੰਤਾ। ਜੰਤ ਉਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ।
ਰਾਰਾ ਆਖਦਾ ਹੈ, ਜੋ ਸੰਪੂਰਨ ਜੀਵ ਚਰਾਚਰ ਹਨ, ਤਿਨਕੇ ਵਿਖੇ ਰਾਮ ਰਵਿਆ ਹੋਆ ਹੈ ਜੈਸੀ ਸਾਰੀ ਪ੍ਰਿਥਵੀ ਮੇਂ ਜਲ ਰਵਿਆ ਹੋਆ ਹੈ। ਜਹਾਂ ਕੂਪ ਖੋਦਤੀ ਹੈ ਤਹਾਂ ਹੀ ਜਲ ਪ੍ਰਕਾਸ਼ਤਾ ਹੈ, ਤੈਸੇ ਹੀ ਗੁਰਮੁਖਾਂ ਕੀ ਸੰਗਤ ਕਰਨੇ ਸੇ ਸ਼ਾਂਤੀ ਮਿਲਦੀ ਹੈ। ਜੋ ਨਾਮ ਜਪਤੇ ਹੈ। ਲੱਲੇ ਲਾਏ ਧੰਦੇ ਜਿਨ ਛੋਡੀ ਮੀਠਾ ਮਾਇਆ ਮੋਹ ਕੀਆ, ਖਾਣਾ ਪੀਣਾ ਸਮ ਕਰ ਸਹਿਣਾ ਭਾਣੇ ਤਾਂ ਕੈ ਹੁਕਮ ਪਿਆ। ਲੱਲੇ ਅੱਖਰ ਆਖਿਆ, ਪੂਰਨ ਸੰਸਾਰ ਨੂੰ ਈਸ਼ਵਰ ਨੇ ਧੰਦੇ ਲਾਇਆ ਹੋਇਆ ਹੈ। ਮਾਇਆ ਦਾ ਮੋਹ ਮਿੱਠਾ ਲੱਗ ਕਰ, ਕਰ ਲੱਗਦਾ ਹੈ। ਖਾਂਦਾ ਹੈ, ਪੀਂਦਾ ਹੈ, ਹੱਸਦਾ ਹੈ ਤੇ ਸੌਂਦਾ ਹੈ। ਪਰਮੇਸ਼ਵਰ ਦਾ ਨਾਮ ਭੁੱਲ ਗਿਆ ਹੈ। ਵਵ੍ਵੇ ਵਾਸੁਦੇਵ ਪਰਮੇਸ਼ਵਰ ਵੇਖਣ ਕੋ ਜਿਨ ਵੇਸ ਕੀਆ, ਵੇਖੇ ਚਾਖੇ ਸਭ ਕਿਛ ਜਾਣੇ ਅੰਤਰ ਬਾਹਰ ਰਵ ਰਿਹਾ। ਵਾਵਾ ਵਾਵਾ ਆਖਦਾ ਹੈ, ਵਾਸ਼ਨਾ ਕੋ ਰੋਕ ਰੋਕ ਕੇ ਜਿਸਨੇ ਇੰਦਰੇ ਜਿੱਤੇ ਜਗਤ ਕਿਉ ਕੌਤਕ ਦੇਖਣੇ ਵਾਸਤੇ ਸਤਿਗੁਰ ਦਾ ਰੂਪ ਧਾਰਿਆ ਹੈ। ਸਰਬ ਜੀਆਂ ਮੈਂ ਸੱਤਾ ਦੇ ਕਰ ਦੇਖਦਾ ਹੈ। ਜੋ ਉਸ ਦਾ ਹੁਕਮ ਸੱਤ ਕਰਕੇ ਮੰਨਦਾ ਹੈ, ਸੋਈ ਗੁਰਮੁਖ ਪੁਰਸ਼ ਹਨ। ਰਾੜੇ ਰਾੜ ਕਰੇ ਕਿਆ ਪ੍ਰਾਣੀ, ਤਿਸੇ ਧਿਆਵੇ ਜੇ ਅਮਰ ਹੋਆ, ਤਿਸੇ ਧਿਆਵੇ ਸੱਚ ਸਮਾਵੇ, ਓਸ ਵਿਟੋਹ ਕੁਰਬਾਨ ਕੀਆ। ਰਾੜਾ ਬਚਨ ਬੋਲਤਾ ਹੈ, ਹੇ ਜੀਵ ਅੜਬੰਗ, ਝੱਖੜ ਝਗੜੇ ਕਿਉਂ ਕਰਤੇ ਹੈ? ਜੋ ਕੁਛ ਮਹਾਰਾਜ ਦਾ ਹੁਕਮ ਹੈ ਸੋ ਮਹਾਰਾਜ ਦਾ ਹੁਕਮ ਕਰ ਮੰਨੋ ਤੇ ਉਹ ਤੋਂ ਕੁਰਬਾਨ ਜਾਵੋ। ਹਾਹੇ ਹੋਰ ਨਾ ਕੋਈ ਦਾਤਾ ਜੀ ਉਪਾਏ ਜਿਨ ਰਿਜ਼ਕ ਦੀਆ, ਹਰ ਨਾਮ ਧਿਆਵੇ ਹਰ ਨਾਮ ਸਮਾਵੇ, ਅਨਦਿਨ ਲਾਹਾ ਹਰ ਨਾਮ ਲੀਆ। ਹਾਹੇ ਸ਼ਬਦ ਆਖਿਆ ਹੈ, ਜੋ ਪਰਮੇਸ਼ਵਰ ਨੇ ਜੰਤ ਉਤਪਤ ਕੀਤਾ ਹੈ ਸੋ ਸਭਨਾ ਕੇ ਰਿਜ਼ਕ ਦਾ ਦਾਤਾ ਹੈ। ਜੋ ਸਤਿਗੁਰਾਂ ਨੇ ਸ਼ਬਦ ਉਚਾਰਿਆ ਹੈ ਸੋ ਗਿਆਨ ਕਾ ਦਾਤਾ ਹੈ। ਈਸ਼ਵਰ ਅਰ ਗੁਰਾਂ ਬਿਨਾਂ ਹੋਰ ਦਾਤਾ ਕੋਈ ਨਹੀਂ। ਸਭ ਜੀਆਂ ਕੋ ਕਰਮਾਂ ਦੇ ਅਨੁਸਾਰ ਰਿਜ਼ਕ ਮਿਲਦਾ ਹੈ। ਆਈੜੇ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਿਹਾ, ਕਰੇ ਕਰਾਏ ਸਭ ਕਿਛ ਜਾਣੇ, ਨਾਨਕ ਸਾਇਰ ਇਵ ਕਹਿਆ। ਐੜਾ ਆਖਦਾ ਹੈ, ਜਿਸ ਅਕਾਲ ਪੁਰਖ ਨੇ ਆਦਿ ਤੇ ਰਚ ਛੱਡੀ ਹੈ, ਸੰਪੂਰਨ ਜੋ ਕੁਛ ਵਾਹਿਗੁਰੂ ਨੇ ਕਰਨਾ ਸੀ ਸੋ ਕਰ ਰਿਹਾ ਹੈ, ਅਰ ਜੋ ਕੁਛ ਹੋਰ ਕਰੇ ਸੋ ਵੀ ਕਰਨੇ ਕੋ ਸਮਰੱਥ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਮੈਂ ਤਿਨ ਕਾ ਸ਼ਾਇਰ ਹੋ, ਕਵੀਸ਼ਰੀ ਹੋ ਤੇ ਪੰਡਤ ਹੋ। ਮੈਂ ਤੁਝ ਕੋ ਮਹਾਰਾਜ ਦੀ ਮਹਿਮਾ ਦਾ ਵਿਆਖਿਆਨ ਕੀਤਾ ਹੈ। ਤੂੰ ਮਹਾਰਾਜ ਕਾ ਧਿਆਨ ਕਰ, ਧੰਦੇ ਕੀ ਵਿੱਦਿਆ ਕੋ ਗਿਆ ਤਿਆਗ। ਇਹੀ ਜੋ ਵਿੱਦਿਆ ਲੋਕਾਂ ਦੇ ਉਪਦੇਸ਼ ਦੇ ਵਾਸਤੇ ਸਿਖਾਉਂਦਾ ਹੈ ਸੋਈ ਬੰਧਨ ਦਾ ਮੂਲ ਹੈ ਤੇ ਆਪਣੇ ਕਮਾਵਣੇ ਵਾਸਤੇ ਸਿੱਖਤੀ ਹੈ, ਸੋਈ ਬੰਧਨੋਂ ਕੋ ਖੋਲਣ ਵਾਲੀ ਹੈ। ਜਦ ਇਹ ਬਚਨ ਪਾਂਧੇ ਨੇ ਕਹੇ ਤਦ ਪੰਡਤ ਨੇ ਕਿਹਾ, ਹੇ ਕਾਲੂ, ਚਾਰੋਂ ਵੈਦ ਜਗਤ ਮਹਿ ਗੁਪਤ ਹੋਏ ਰਹੇ ਸੀ। ਤੇਰਾ ਪੁੱਤਰ ਚਾਰੋਂ ਵੈਦੋਂ ਕੋ ਪਰ, ਕੋ ਪ੍ਰਕਾਸ਼ ਕਰਨ ਵਾਸਤੇ ਪ੍ਰਗਟ ਹੋਇਆ ਹੈ। ਜਾਂ ਬਾਬਾ ਜੀ ਅੰਦਰ ਬੈਠੇ ਤਾਂ ਇੱਕ ਦਿਨ ਅੰਦਰ ਹੀ ਸਮਾਧ ਲੱਗੀ ਰਹੀ। ਜੇ ਨਦੀ ਵਿੱਚ ਬਾਹਰ ਜਾ ਬੈਠੇ ਤਾਂ ਉੱਥੇ ਹੀ ਸਮਾਧ ਲੱਗੀ ਰਹੀ।
ਜਹਾਂ ਬੈਠੇ ਤਹਾਂ ਹੀ ਚਰਚਾ ਕਰਦਿਆਂ ਕਈ ਦਿਨ ਬੀਤ ਜਾਂਦੇ। ਕਾਲੂ ਪ੍ਰਸ਼ਾਦ ਲੈ ਕਰ ਪਿੱਛੇ ਪਿੱਛੇ ਫਿਰਦਾ ਰਹੇ ਤੇ ਬਾਬਾ ਜੀ ਸੰਤਾਂ ਸਾਧਾਂ ਨੂੰ ਤੇ ਖਵਾ ਦਿੰਦੇ ਸਨ।